ਪੰਜਾਬ ਦੇ ਸਕੂਲਾਂ 'ਚ ਛੁੱਟੀਆਂ ਵਧਣ ਸਬੰਧੀ ਨਵੀਂ ਅਪਡੇਟ। ਪੰਜਾਬ 'ਚ ਲਗਾਤਾਰ ਭਾਰੀ ਮੀਂਹ ਕਰਕੇ ਤੇ ਹੜ੍ਹਾਂ ਕਰਕੇ ਬਹੁਤ ਹੀ ਸਥਿਤੀ ਗੰਭੀਰ ਬਣੀ ਹੋਈ ਹੈ। ਅੱਜ 7 ਤਰੀਕ ਤੱਕ ਸਕੂਲਾਂ ਦੀ ਛੁੱਟੀਆਂ ਦਾ ਐਲਾਨ ਕੀਤਾ ਗਿਆ ਸੀਗਾ। ਸਰਕਾਰੀ ਹੁਕਮਾਂ ਮੁਤਾਬਕ ਸੂਬੇ ਦੇ ਸਾਰੇ ਸਕੂਲ ਜਿਹੜੇ ਹੈਗੇ ਉਹ 8 ਨੂੰ ਵੈਸੇ ਖੁੱਲ੍ਹਣੇ ਹਨ, ਪਰ ਪੰਜਾਬ ਦੀ ਹੋਈ ਤਬਾਹੀ ਨੂੰ ਵੇਖਦੇ ਹੋਏ ਛੁੱਟੀਆਂ ਦੁਬਾਰਾ ਵਧਾਈਆਂ ਜਾ ਸਕਦੀਆਂ ਹਨ, ਕਿਉਂਕਿ ਹੜ੍ਹਾਂ ਤੋਂ ਪ੍ਰਭਾਵਿਤ ਸਕੂਲ ਹਜੇ ਵੀ ਪੂਰੀ ਤਰ੍ਹਾਂ ਪਾਣੀ ਨਾਲ ਭਰੇ ਹੋਏ ਹਨ। ਜਿੱਥੇ ਪਾਣੀ ਘਟ ਵੀ ਗਿਆ ਹੈ, ਉੱਥੇ ਚਿੱਕੜ ਹੈ। ਕਈ ਐਸੇ ਵੀ ਸਕੂਲ ਹੈ ਜਿਹਨੂੰ ਸ਼ੈਲਟਰ ਹੋਮ ਵਾਂਗੂ ਯੂਜ਼ ਕੀਤਾ ਜਾ ਰਿਹਾ ਹੈ, ਜਿੱਥੇ ਲੋਕੀ ਠਹਿਰੇ ਹੋਏ ਹੈ। ਤੇ ਇਸ ਕਰਕੇ, ਔਰ ਇੱਕ ਹੋਰ ਡਰ ਇਹ ਹੈ ਕਿ ਵੀ ਸ਼ਾਇਦ ਕੁਝ ਇਲਾਕਿਆਂ 'ਚ ਹੜ੍ਹ ਆਇਆ ਹੈ ਤੇ ਕੁਝ ਇੱਕ 'ਚ ਹਜੇ ਵੀ ਹੜ੍ਹ ਦਾ ਖਤਰਾ ਪੂਰੀ ਤਰ੍ਹਾਂ ਟਲਿਆ ਨਹੀਂ ਹੈ। ਤਾਂ ਇੱਕ ਉਮੀਦ ਹੈ ਕਿ ਉਹਨਾਂ ਇਲਾਕਿਆਂ 'ਚ ਛੁੱਟੀਆਂ ਜਿਹੜੀਆਂ ਹੈ ਵਧਾਈਆਂ ਜਾ ਸਕਦੀਆਂ ਹਨ। ਜ਼ਿਕਰਯੋਗ ਹੈ ਕਿ ਪੰਜਾਬ 'ਚ ਭਾਖੜਾ ਅਤੇ ਹੋਰ ਡੈਮਾਂ 'ਚ ਲਗਾਤਾਰ ਪਾਣੀ ਛੱਡਿਆ ਜਾ ਰਿਹਾ ਹੈ। ਇਸ ਤੋਂ ਇਲਾਵਾ ਪੌਂਗ ਡੈਮ ਦਾ ਪਾਣੀ ਦਾ ਪੱਧਰ ਖਤਰੇ ਦੇ ਨਿਸ਼ਾਨ ਤੋਂ 14 ਫੁੱਟ ਉੱਪਰ ਚਲਾ ਗਿਆ ਹੈ। ਇਸ ਖਤਰੇ ਦੇ ਵਿਚਕਾਰ ਪੰਜਾਬ ਦੇ ਕਈ ਇਲਾਕਿਆਂ 'ਚ ਦੁਬਾਰਾ ਪਾਣੀ ਭਰਨ ਦੀ ਵੀ ਸੰਭਾਵਨਾ ਹੈ। ਨਾਲ ਵੀ ਮੌਸਮ ਵਿਭਾਗ ਨੇ ਵੀ ਸੂਬੇ 'ਚ ਭਾਰੀ ਮੀਂਹ ਦੀ ਗੱਲ ਕੀਤੀ ਹੈ, ਜਿਸ ਨੂੰ ਦੇਖਦੇ ਹੋਏ ਪੰਜਾਬ ਸਰਕਾਰ ਸਕੂਲਾਂ ਦੀਆਂ ਛੁੱਟੀਆਂ ਵਧਾਉਣ ਦਾ ਫੈਸਲਾ ਕਰ ਸਕਦੀ ਹੈ। ਇਸ ਦਾ ਡਿਸੀਜਨ ਕਿ ਛੁੱਟੀਆਂ ਹੋਣਗੀਆਂ ਜਾਂ ਨਹੀਂ ਹੋਣਗੀਆਂ, ਵਧਣਗੀਆਂ ਜਾਂ ਨਹੀਂ ਵਧਣਗੀਆਂ, ਇਹ ਪੰਜਾਬ ਸਰਕਾਰ ਨੇ ਉਸ ਜ਼ਿਲ੍ਹੇ ਦੇ ਡੀਸੀ ਤੇ ਛੱਡਿਆ ਹੈ। ਜੇ ਡੀਸੀ ਨੂੰ ਲੱਗਦਾ ਹੈ ਕਿ ਉਹਦੇ ਜ਼ਿਲ੍ਹੇ ਵਿੱਚ ਜਿਹੜੀ ਹਾਲਤ ਹੈ ਉਹ ਜ਼ਿਆਦਾ ਖਰਾਬ ਹੈ ਜਾਂ ਉਹਨਾਂ ਨੂੰ ਛੁੱਟੀਆਂ ਦੀ ਲੋੜ ਹੈ, ਤਾਂ ਡੀਸੀ ਇਸ ਸੰਬੰਧੀ ਕੋਈ ਵੀ ਨਿਰਣੇ